ਇਹਨੂੰ ਸਭ ਪਤਾ ਹੈ ਵੀ ਰਿਸ਼ਤੇ ਕਿਵੇਂ ਤੜਾਈਂਦੇ ਨੇ। ਆ ਮੇਰੇ ਭਤੀਜਾ ਭਤੀਜੀ ਨੂੰ ਦੂਰ ਕਰਕੇ ਮੇਰੇ ਵੀ ਤਾਂ ਪੇਕੇ ਨੇ ਛਡਾਏ ਨੇ। ਅੱਜ ਮੈਂ ਤਰਸਦੀ ਆਂ ਆਪਦੇ ਪੇਕੇ ਜਾਣ ਨੂੰ। ਉੱਥੇ ਜਾਵਾਂ ਵੀ ਕਿਹੜੇ ਮੂੰਹ ਨਾਲ? ਉੱਥੇ ਤਾਂ ਇਹਨੇ ਜਿੰਦਾ ਲਵਾਇਆ ਪਿਆ ਹੈ। ਜੇ ਮੈਂ ਉੱਥੇ ਜਾਂਦੀ ਸੀ ਤਾਂ ਆਪਦੇ ਸਰੀਕੇ ਕਬੀਲੇ ਨੂੰ ਮਿਲ ਕੇ ਆਉਂਦੀ ਸੀ, ਆਪਦੇ ਚਾਚੇ ਤਾਇਆਂ ਨੂੰ ਮਿਲ ਕੇ ਆਉਂਦੀ ਸੀ। ਇੱਕ ਘਰ ਨੂੰ ਜਿੰਦਾ ਲੱਗਣ ਪਿੱਛੇ ਮੇਰੇ ਤੋਂ ਉਹ ਸਾਰੇ ਟੁੱਟ ਗਏ। ਅੱਜ ਜਦੋਂ ਮੈਂ ਉਸ ਪਿੰਡ ਦੇ ਕੋਲ ਦੀ ਲੰਘਦੀ ਆ ਨਾ, ਤਾਂ ਮੇਰਾ ਦਿਲ ਪੁੱਛਿਆ ਜਾਣੇ ਕਿ ਮੇਰੇ ਤੇ ਕੀ ਬੀਤਦੀ ਹੈਗੀ, ਮੈਨੂੰ ਕੀ ਕੀ ਯਾਦ ਆਉਂਦਾ ਹੈ। ਮੇਰੇ ਕਾਲਜੇ ਚੋਂ ਅੱਜ ਰੁੱਗ ਭਰ ਭਰ ਨਿਕਲਦੇ ਨੇ।
ਚਲੋ ਬਸ ਭੂਆ ਜੀ, ਤੁਸੀਂ ਰੋਵੋ ਨਾ। ਜੇ ਉਦੋਂ ਪ੍ਰਮਾਤਮਾ ਨੇ ਇਹੋ ਜਿਹਾ ਵਕਤ ਪਾਇਆ ਹੈ, ਤਾਂ ਇਹ ਸਭ ਕੁਝ ਹੋਇਆ। ਸੱਚਾਈ ਦਾ ਤੁਹਾਨੂੰ ਵੀ ਪਤਾ ਹੈ ਜਾਂ ਮਾਮੀ ਜੀ ਨੂੰ ਪਤਾ ਹੈ। ਉਦੋਂ ਮੈਂ ਤਾਂ ਹੈ ਹੀ ਨਹੀਂ ਸੀ। ਭੂਆ ਜੀ, ਹੁਣ ਤਾਂ ਇਹ ਗੱਲਾਂ ਸੋਚਣ ਦਾ ਕੋਈ ਫਾਇਦਾ ਹੀ ਨਹੀਂ। ਰੱਬ ਨੇ ਉਦੋਂ ਮਾੜਾ ਵਕਤ ਪਾਉਣਾ ਸੀ ਤੇ ਤੁਹਾਡੇ ਪੇਕੇ ਤੁਹਾਡੇ ਤੋਂ ਛੁੱਟਣੇ ਸੀ।
ਚੱਲ, ਰੱਬ ਦੇ ਭਾਣੇ ਨੂੰ ਤਾਂ ਮੈਂ ਮੰਨਦੀ ਆ। ਪੇਕੇ ਤਾਂ ਮੇਰੇ ਤੇਰੀ ਮਾਮੀ ਨੇ ਛਡਾਏ ਨੇ ਨਾ। ਜਿਹੜੀਆਂ ਇਹਨੇ ਕੀਤੀਆਂ ਨੇ ਨਾ, ਉਹ ਤਾਂ ਮੈਂ ਜ਼ਿੰਦਗੀ ਭਰ ਨਹੀਂ ਭੁੱਲ ਸਕਦੀ। ਜੇ ਅੱਜ ਉਹ ਇੱਥੇ ਹੁੰਦੀ ਨਾ, ਮੈਂ ਉਹਨੂੰ ਕੱਲੀ ਕੱਲੀ ਗੱਲ ਪੁੱਛਦੀ ਵੀ ਤੂੰ ਮੇਰੇ ਨਾਲ ਇਹ ਬੈਰ ਕਿਉਂ ਕੱਢਿਆ?
ਚਲੋ ਕੋਈ ਨਾ ਭੂਆ ਜੀ, ਹੁਣ ਚੁੱਪ ਕਰ ਜਾਓ।
ਜਿਹਦੇ ਤੁਹਾਨੂੰ ਲੱਗਦੀਆਂ ਨੇ ਨਾ, ਉਹਨੂੰ ਪਤਾ ਹੁੰਦਾ। ਰੋਣਾ ਤਾਂ।